2 ਸਾਲ ਹੋਏ ਨੇ ਸਰਕਾਰ ਬਣੀ ਨੂੰ ਥੋੜੀ ਆਪਣੀ ਸਕੂਲ ਆਫ ਫੈਮਿਨਸ ਖੁੱਲ ਗਏ ਆਮ ਆਦਮੀ ਕਲੀਨਿਕ 829 ਖੁੱਲ ਗਏ 1.5 ਕਰੋੜ ਬੰਦਾ ਉੱਥੇ ਆ ਕੇ ਦਵਾਈ ਲੈ ਗਿਆ ਸਾਰੇ ਟੈਸਟ ਫ੍ਰੀ ਨੇ ਸਾਰੀਆਂ ਦਵਾਈਆਂ ਫ੍ਰੀ ਨੇ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਗੁਰੂ ਕੀ ਧਰਤੀ ਐ ਮੈਂ ਝੂਠ ਨਹੀਂ ਬੋਲਦਾ 1 ਰੁਪਿਆ ਵੀ ਕਿਸੇ ਦਾ ਲੱਗਿਆ ਹੋਵੇ ਮੈਨੂੰ ਦੱਸ ਦਿਓ ਕਿ ਨੌਕਰੀ ਲੈਣ ਮੇਲੇ ਕਿਸੇ ਦਾ 1 ਰੁਪਿਆ ਲੱਗਿਆ ਹੋਵੇ 90% 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ ਹੁਣ ਇੰਡਸਟਰੀ ਦੀ ਬਿਜਲੀ ਵੀ ਸਸਤੀ ਕਰਾਂਗੇ ਇਸ ਤੋਂ ਪਹਿਲਾਂ ਸਿਰਫ 21% ਨਹਿਰੀ ਪਾਣੀ ਵਰਤਿਆ ਜਾਂਦਾ ਸੀ ਜੋ ਤੱਕ ਆਪਣੀ ਸਰਕਾਰ ਨਹੀਂ ਬਣੀ ਸੀ 21% 21% 21% ਨਹਿਰੀ ਨਹਿਰੀ ਪਾਣੀ ਖੇਤਾਂਤ ਜਾਂਦਾ ਸੀ ਅੱਜ 98% ਹੋ ਗਿਆ ਅਗਲੇ ਅਕਤੂਬਰ ਚ ਐਸੇ ਆਉਣ ਵਾਲੇ ਅਕਤੂਬਰ ਚ 70% ਹੋ ਜਾਊਗਾ ਸੁਣ ਲਿਓ ਮੇਰਾ ਸਾਖ ਸੁਤਾਓ 70% ਹੋ ਜਾਊਗਾ ਪ੍ਰਾਣੀਆਂ ਕੱਸੀਆਂ ਖਾਲੇ ਰਜਵਾਹੇ ਸੂਏ ਚਲਾ ਲੇ ਅੰਡਰਗਰਾਉਂਡ ਪੈਪਾ ਪਾਲੀਆਂ ਜਦੋਂ 70% ਹੋ ਗਿਆ 14.5 ਲੱਖ ਟਿਊਬਵੱਲ ਉਹ ਚੋਂ 5.5 ਤੋਂ 6 ਲੱਖ ਟਿਊਬਵੱਲ ਬੰਦ ਹੋ ਜਾਊਗਾ ਕਿਉਂਕਿ ਉਸ ਖੇਤ ਦੇ ਵਿੱਚ ਨਹਿਰ ਦਾ ਪਾਣੀ ਪਹੁੰਚ ਜਾਊਗਾ ਜਦੋਂ 6 5 ਤੋਂ 6 ਲੱਖ ਰੁਪਏ ਜਿਹੜਾ ਟਿਊਬਲ ਬੰਦ ਹੋ ਗਿਆ ਉਹਦੇ ਨਾਲ ਬਿਜਲੀ ਦੀ ਜਿਹੜੀ ਸਬਸਿਡੀ ਦਿੰਦੇ ਆ ਜਿਹੜੀ ਮੁਫਤ ਬਿਜਲੀ ਦਿੰਦੇ ਆ ਆਪਾਂ ਹੁਣ ਛੋਨੇ ਵੇਲੇ ਦੇਵਾਂਗੇ ਉਹਦੇ ਚੋਂ 6 ਤੋਂ 7000 ਕਰੋੜ ਰੁਪਇਆ ਬਚੂਗਾ ਤੇ ਉਹ 6 ਤੋਂ 7000 ਕਰੋੜ ਰੁਪਇਆ ਕਿੱਥੇ ਲੱਗੂਗਾ ਉਹ 6 ਤੋਂ 7000 ਕਰੋੜ ਰੁਪਏ ਨਾਲ ਜਿਹੜਾ ਆਪਾਂ ਮਾਵਾਂ ਭੈਣਾਂ ਨੂੰ 100000 ਰੁਪਏ ਦਾ ਸਨਮਾਨ ਦੇਣ ਦੀ ਗੱਲ ਕੀਤੀ ਹੈ ਉਹ ਸ਼ੁਰੂ ਹੋਊਗਾ ਸਾਰਾ ਹਿਸਾਬ ਲਾਈ ਬੈਠਾ ਮੈਂ ਮੈਂ ਉਦਾਂ ਦਾ ਲੀਡਰ ਨਹੀਂ ਹੈਗਾ ਮੈਂ ਚਾਹੁੰਦਾ ਤਾਂ ਵੋਟਾਂ ਤੋਂ ਪਹਿਲਾਂ 2 ਮਹੀਨੇ 1000-1000 ਰੁਪਿਆ ਦੇ ਕੇ ਲੌਲੀਪੌਪ ਦੇ ਦਿੰਦੇ ਬਾਅਦ ਚ ਬੰਦ ਕਰ ਦਿੰਦੇ ਨੋ ਮੈਂ ਕਹਿੰਦਾ ਜਿੱਦੇ ਸ਼ੁਰੂ ਕਰਨਾ ਹੈ ਬਿਜਲੀ ਦੇ ਬਿੱਲਾਂ ਵਾਂਗੂ ਫਿਰ ਦੁਬਾਰਾ ਉਹ ਸਕੀਮ ਟੁੱਟਣੀ ਨਹੀਂ ਚਾਹੀਦੀ ਬਚਾ ਲਓ ਜਿੱਦੇ ਸ਼ੁਰੂ ਹੋ ਗਿਆ ਉਹਦੇ ਹਰੇਕ ਮਹੀਨੇ 1000 ਆਊਗਾ ਜਿਵੇਂ ਬਿਜਲੀ ਦਾ ਬਿੱਲ ਹਰ ਮਹੀਨੇ ਗਰਮੀ ਹੋਵੇ ਸਰਦੀ ਹੋਵੇ ਜ਼ੀਰੋ ਆਉਂਦਾ ਹੈ ਤਾਂ ਘਰਾਂ ਵੀ ਕੰਮ ਅਸੇ ਕੇਜਰੀਵਾਲ ਜੀ ਨੇ ਸਾਨੂੰ ਦੱਸਿਆ ਪੰਜ ਵਾਅਦੇ ਕਰਕੇ 6 ਪੂਰੇ ਕਰ ਦੋਗੇ ਲੋਕ ਸ਼ਾਬਾਸ਼ੇ ਦੇਣਗੇ 6 ਵਾਅਦੇ ਕਰਕੇ 5 ਪੂਰੇ ਕਰੋਗੇ ਲੋਕ ਕਹਿਣਗੇ ਵਾਅਦੇ ਪੂਰੇ ਨਹੀਂ ਕੀਤੇ ਇਸ ਕਰਕੇ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋਈ